ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਬਿਸ਼ਨੀ ਤਾਈ ਨੂੰ ਅਧਰੰਗ ਦਾ ਦੌਰਾ ਪੈ ਗਿਆ। ਇੱਕ ਪਾਸਾ ਮਾਰਿਆ ਗਿਆ। ਮੰਜੇ 'ਤੇ ਪਈ ਵੇਖ ਯਕੀਨ ਨਹੀਂ ਸੀ ਆ ਰਿਹਾ ਕਿ ਇਹ ਉਹੀ ਬਿਸ਼ਨੀ ਤਾਈ ਜਿਸ ਤੋਂ ਸਾਰੇ ਵੀਹੀ ਗੁਆਂਢ, ਸਾਰੇ ਪਿੰਡ ਦੀਆਂ ਸੁਆਣੀਆਂ ਸਲਾਹ ਲੈਣ ਆਉਂਦੀਆਂ। ਕਿਸੇ ਘਰ ਨਵ ਜੰਮੇ ਬੱਚੇ ਦਾ ਨਾਮ ਕਰਨਾ ਹੋਵੇ, ਕਿਸੇ ਨੇ ਨਵੀਂ ਵਹੁਟੀ ਚੌਂਕੇ ਚੜ੍ਹਾਉਣੀ ਹੋਵੇ, ਕਿਸੇ ਵਿਆਹ ਸਾਹੇ ਦੀ ਤਰੀਕ ਧਰਨੀ ਹੋਵੇ, ਸਭ ਤਾਈ ਦੀ ਸਲਾਹ ਲੈਣ ਆਉਂਦੇ। ਇੱਥੋਂ ਤੱਕ ਕਿ ਕੋਈ ਪੰਚਮੀ, ਦਸਵੀਂ, ਏਕਮ, ਦੂਜ, ਕਿਸ ਸਮਾਧ ਜਾਂ ਕਿਸ ਖੇੜੇ 'ਤੇ ਕਦੋਂ ਮੱਥਾ ਟੇਕਦਾ, ਇਹ ਸਭ ਗਿਆਨ ਤਾਈ ਹੀ ਵੰਡਦੀ। ਇੱਕ ਮੋਹ ਭਿੱਜੀ ਰੂਹ, ਪਿਆਰਾਂ ਦੀ ਬਸਤੀ ਅਤੇ ਅਪਣੱਤ ਨਾਲ ਭਿੱਜੀ ਅਜਿਹੀ ਛਿੱਟ ਸੀ ਕਿ ਜਿਸ ਉੱਪਰ ਵੀ ਬਰਸ ਜਾਂਦੀ, ਪਿਆਰ-ਪਿਆਰ ਕਰ ਦਿੰਦੀ। ਬੱਚਿਆਂ ਨਾਲ ਅੰਤ ਦਾ ਮੋਹ ਕਰਦੀ, ਕੁੜੀਆਂ ਦੀ ਜਿਵੇਂ ਮਾਂ ਤੋਂ ਬਾਅਦ ਉਹੀ ਹਮਰਾਜ ਸੀ। ਸਾਰਾ ਦਿਨ ਦੁਪਹਿਰਾ ਕੁੜੀਆਂ ਉਸ ਦੀ ਨਿੰਮ ਹੇਠ ਬੈਠ ਮੂੰਗਫਲੀ ਕੱਢਦੀਆਂ ਤਾਂ ਉਹ ਕਦੀ ਛੱਲੀਆਂ ਭੁੰਨ ਖਵਾਉਂਦੀ, ਕਦੀ ਦਾਣੇ। ਮੇਰੀ ਮਾਂ ਤੋਂ ਬਾਅਦ ਤਾਈ ਨੂੰ ਮੈਂ ਮਾਂ ਦੀ ਤਰ੍ਹਾਂ ਮੰਨਦੀ ਸੀ। ਹਰ ਨਿੱਕੀ ਵੱਡੀ ਗੱਲ ਜਿੰਨੀ ਦੇਰ ਤਾਈ ਨੂੰ ਨਾ ਸੁਣਾਉਂਦੀ, ਰਾਤੀਂ ਨੀਂਦ ਨਹੀਂ ਸੀ ਪੈਂਦੀ ਮੈਨੂੰ। ਮੈਨੂੰ ਯਾਦ ਹੈ, ਮੇਰੇ ਵਿਆਹ ਉੱਤੇ ਮੈਨੂੰ ਡੋਲੀ ਵਿੱਚ ਬਿਠਾ ਬੜਾ ਰੋਈ ਸੀ ਤਾਈ। ਸੰਦੂਕ ਖੋਲ੍ਹਦੀ, ਫੁਲਕਾਰੀ ਨਾਲ ਮੇਰਾ ਸਿਰ ਕੱਜਦੀ ਤੇ ਮੋਹ ਕਰਦੀ ਨਾ ਥੱਕਦੀ। ਪਿੰਡ ਦੀਆਂ ਕੁੜੀਆਂ ਨੂੰ ਵਿਆਹ 'ਤੇ ਆਪਣਾ ਸੰਦੂਕ ਖੋਲ੍ਹ ਖੜ੍ਹੀ ਹੋ ਜਾਂਦੀ, ਨਾਲ ਹੀ ਕਹਿੰਦੀ, "ਮੇਰੀ ਮਾਂ ਨੇ ਇਹ ਸੰਦੂਕ ਮੂੰਹੀਂ ਭਰ ਕੇ ਦਿੱਤਾ ਸੀ। ਮੇਰੇ ਤਾਂ ਕੋਈ ਕੁੜੀ ਨਹੀਂ ਕਿ ਉਸ ਲਈ ਰੱਖ ਛੱਡਾਂ ਇਹ ਦਹੇਜ। ਨਾਲੇ ਤੁਸੀਂ ਕਿਹੜਾ ਮੇਰੀਆਂ ਧੀਆਂ ਨਹੀਂ।" ਉਸ ਦੇ ਪਿਆਰ ਨੂੰ ਦੇਖ ਕੁੜੀਆਂ ਨਾਂਹ ਨਾ ਕਰ ਸਕਦੀਆਂ। ਪਿੰਡ ਦੀਆਂ ਕੁੜੀਆਂ ਨੂੰ ਵਿਆਹ 'ਤੇ ਆਪਣੇ ਸੰਦੂਕ ਵਿੱਚੋਂ ਕੱਢ ਇੱਕ ਬਿਸਤਰਾ ਜ਼ਰੂਰ ਦਿੰਦੀ। ਤਾਈ ਦਾ ਤਾਂ ਉਹ ਸੰਦੂਕ ਜਾਦੂਈ ਚਿਰਾਗ ਤੋਂ ਘੱਟ ਨਹੀਂ ਸੀ। ਜਦੋਂ ਵੀ ਖੁੱਲ੍ਹਦਾ, ਕੁੜੀਆਂ ਲਈ ਸੁਗਾਤਾਂ ਵਾਸਤੇ ਖੁੱਲ੍ਹਦਾ। ਅਸਲ ਵਿੱਚ ਇਹ ਸੰਦੂਕ ਨਾਲ ਤਾਈ ਦਾ ਜ਼ਿਆਦਾ ਹੀ ਮੋਹ ਸੀ। ਉਹ ਅਕਸਰ ਕਹਿੰਦੀ, "ਨੀ ਆਦਮੀਆਂ ਦੀਆਂ ਜ਼ਮੀਨਾਂ ਜਾਇਦਾਦਾਂ, ਪਰ ਤੀਵੀਂ ਦੀਆਂ ਜਾਇਦਾਦਾਂ ਇਹ ਪੇਟੀਆਂ ਸੰਦੂਕ ਹੀ ਹੁੰਦੇ ਨੇ।" ਸੰਦੂਕ ਵਿੱਚ ਤਾਂ ਤਾਈ ਜੀ ਦੀ ਜਿੰਦ ਇੰਜ ਵਸਦੀ ਸੀ ਜਿਵੇਂ ਜਾਦੂਗਰ ਦੀ ਤੋਤੇ ਵਿੱਚ। ਬੜੀ ਹੀ ਜ਼ਿੰਦਾ ਦਿਲ ਸੀ ਬਿਸ਼ਨੀ ਤਾਈ। ਜਗਦੇਵ ਅਤੇ ਗੁਰਮੀਤ ਛੋਟੇ-ਛੋਟੇ ਸੀ ਜਦੋਂ ਤਾਇਆ ਗੁਜ਼ਰਿਆ ਸੀ। ਤਾਈ ਨੇ ਮਰਦਾਂ ਦੀ ਤਰ੍ਹਾਂ ਖੇਤਾਂ ਵਿੱਚ ਕੰਮ ਕੀਤਾ। ਮੂੰਹ ਹਨੇਰੇ ਹੀ ਸਾਂਝੀ ਨਾਲ ਖੇਤ ਜੋਤਣ ਚਲੀ ਜਾਂਦੀ। ਮੁੰਡਿਆਂ ਨੂੰ ਕਹਿੰਦੀ, "ਪੁੱਤ, ਤੁਸੀਂ ਪੜ੍ਹਾਈ ਕਰ ਲਓ, ਬਸ ਮਾਂ ਦੀ ਜੂਨ ਸੁਧਰ ਜੇ।" ਮਾਂ ਦੀਆਂ ਦੁਆਵਾਂ ਸਦਕਾ ਵੱਡੇ ਜਗਦੇਵ ਨੂੰ ਬੈਂਕ ਵਿੱਚ ਨੌਕਰੀ ਮਿਲ ਗਈ, ਛੋਟਾ ਪਟਵਾਰੀ ਲੱਗ ਗਿਆ। ਤਾਈ ਨੇ ਸਾਰੇ ਪਿੰਡ ਵਿੱਚ ਲੱਡੂ ਵੰਡੇ। ਸਮੇਂ ਦੇ ਨਾਲ-ਨਾਲ ਚੰਗੇ ਦਿਨ ਆ ਗਏ। ਦੋਵੇਂ ਪੁੱਤਰਾਂ ਨੇ ਆਪਣੀਆਂ-ਆਪਣੀਆਂ ਕੋਠੀਆਂ ਛੱਤ ਲਈਆਂ, ਜਾਇਦਾਦਾਂ ਸਾਂਭ ਲਈਆਂ, ਪਰ ਤਾਈ ਨੇ ਕੱਚਾ ਘਰ ਢਾਹੁਣ ਨਾ ਦਿੱਤਾ।
ਇਹ ਕਹਿ ਅੱਖਾਂ ਭਰ ਲੈਂਦੀ, "ਮੈਂ ਤਾਂ ਚਾਹੁੰਦੀ ਆਂ ਇਸ ਘਰ ਮੇਰੀ ਡੋਲੀ ਆਈ ਏ, ਮੇਰੀ ਅਰਥੀ ਵੀ ਏਸੇ ਘਰ 'ਚੋਂ ਜਾਵੇ। ਮੇਰੇ ਜਿਉਂਦੇ ਜੀ ਰਹਿਣ ਦਿਓ ਪੁੱਤ, ਬਾਅਦ ਵਿੱਚ ਜੋ ਚਾਹੇ ਕਰਿਓ।" ਉਸ ਘਰ ਨਾਲ ਸ਼ਾਇਦ ਤਾਈ ਦੀਆਂ ਯਾਦਾਂ ਜੁੜੀਆਂ ਸੀ। ਕੁਝ ਦਿਨ ਪਹਿਲਾਂ ਹੀ ਜਗਦੇਵ ਤੇ ਗੁਰਮੀਤ ਦੀ ਵਹੁਟੀ ਨੇ ਸਲਾਹ ਕੀਤੀ ਕਿ ਸੱਸ ਦੇ ਜਿਉਂਦਿਆਂ ਕਿਉਂ ਨਾ ਸੰਦੂਕ ਦਾ ਸਮਾਨ ਵੰਡ ਲਈਏ। ਉਹਨਾਂ ਨੇ ਸੰਦੂਕ ਖੋਲ੍ਹਿਆ ਤੇ ਸਾਰਾ ਸਮਾਨ ਲੀਰ-ਲੀਰ ਕਰ ਦਿੱਤਾ। ਵਿਹੜੇ ਵਿੱਚ ਖਿੱਲਰੇ ਗਲੀਚੇ, ਬਾਗ, ਫੁਲਕਾਰੀਆਂ, ਪੱਖੀਆਂ, ਦਰੀਆਂ। ਤਾਈ ਨੂੰ ਆਪਣੀ ਜਵਾਨੀ ਵਾਲੇ ਉਹ ਦਿਨ ਯਾਦ ਆ ਗਏ ਜਦੋਂ ਉਹ ਆਪਣੀਆਂ ਸਹੇਲੀਆਂ ਨਾਲ ਤ੍ਰਿੰਜਨਾਂ 'ਚ ਬੈਠ ਚਰਖਾ ਕੱਤਦੀ, ਸੂਤ ਤਿਆਰ ਕਰਦੀ, ਰੰਗ-ਬਰੰਗੀਆਂ ਦਰੀਆਂ ਬੁਣਦੀ, ਕਦੀ ਚਾਈਂ-ਚਾਈਂ ਫੁਲਕਾਰੀਆਂ ਕੱਢਦੀ। ਰੰਗ-ਬਰੰਗੀਆਂ ਦਰੀਆਂ ਦੀਆਂ ਮੋਰ ਘੁੱਗੀਆਂ ਜਿਵੇਂ ਤਾਈ ਨਾਲ ਗੱਲਾਂ ਕਰ ਰਹੀਆਂ ਹੋਣ। ਤਾਈ ਡੂੰਘਿਆਂ ਖ਼ਿਆਲਾਂ ਵਿੱਚ ਖੋ ਗਈ। ਪਰ ਕੁਝ ਸਮੇਂ ਬਾਅਦ ਹੀ ਸਾਰਾ ਸਮਾਨ ਵੰਡਿਆ ਗਿਆ। ਸਮਾਨ ਦੀ ਹੁੰਦੀ ਵੰਡ ਦੇਖ ਤਾਈ ਦਾ ਗੱਚ ਭਰ ਆਇਆ, ਪਰ ਬੋਲੀ ਕੁਝ ਨਾ। ਚੁੱਪਚਾਪ ਖਾਮੋਸ਼ ਵੇਖਦੀ ਰਹੀ। ਉਸ ਨੂੰ ਲੱਗ ਰਿਹਾ ਸੀ ਜਿਵੇਂ ਕਿ ਇੱਕ ਖੂਬਸੂਰਤ ਸੁਪਨਾ ਆਪਣੀ ਮਧੁਰਤਾ ਬਿਖੇਰਨ ਤੋਂ ਬਾਅਦ ਕਿਸੇ ਡਰਾਵਣੇ ਸੁਪਨੇ ਵਿੱਚ ਬਦਲ ਗਿਆ ਸੀ। ਵੰਡਿਆ ਸਮਾਨ ਸਮੇਟਿਆ ਤੇ ਨੂੰਹਾਂ ਆਪਣੀ-ਆਪਣੀ ਕੋਠੀ ਵਿੱਚ ਚਲੀਆਂ ਗਈਆਂ। ਖਾਲੀ ਸੰਦੂਕ ਤੂੜੀ ਵਾਲੇ ਕੋਠੇ ਵਿੱਚ ਖੜ੍ਹਾ ਕਰਨ ਦੀ ਗੱਲ ਕੀਤੀ ਗਈ ਤਾਂ ਤਾਈ ਦੀ ਜਿਵੇਂ ਭੁੱਬ ਨਿਕਲ ਗਈ। ਕਾਲਜਾ ਮੂੰਹ ਨੂੰ ਆ ਗਿਆ। ਚੁੱਪ ਚਪੀਤੇ ਬਾਹਰ ਡੰਗਰਾਂ ਵਾਲੇ ਮਕਾਨ ਵਿੱਚ ਆ ਬੈਠੀ। ਉਸ ਦਿਨ ਤੋਂ ਬਾਅਦ ਤਾਈ ਕਦੇ ਨਾ ਬੋਲੀ। ਮੈਂ ਮਿਲਣ ਗਈ ਤਾਂ ਉਸ ਦੀ ਹਾਲਤ ਵੇਖ ਮੇਰਾ ਮਨ ਪਸੀਜ ਗਿਆ। ਮੈਂ ਮਲਾਕੜੇ ਜਿਹੇ ਉਸ ਦੇ ਮੰਜੇ 'ਤੇ ਬੈਠੀ ਤਾਂ ਇੱਕ ਅੱਖ ਵਿੱਚੋਂ ਧਾਰ ਬੰਨ੍ਹੀ ਹੰਝੂ ਵਹਿ ਰਹੇ ਸਨ। ਉਹ ਜਿਵੇਂ ਗਲ ਲੱਗਣਾ ਚਾਹੁੰਦੀ ਸੀ, ਪਰ "ਤੂੰ ਠੀਕ ਹੋ ਜਾਣਾ, ਹੌਸਲਾ ਰੱਖ ਤਾਈ," ਮੈਂ ਜਿਵੇਂ ਧਰਵਾਸ ਦੇਣਾ ਚਾਹਿਆ। ਉਸ ਨੇ ਨਾਂਹ ਵਿੱਚ ਗਰਦਨ ਹਿਲਾਉਣ ਦੀ ਕੋਸ਼ਿਸ਼ ਕੀਤੀ। ਫਿਰ ਸੱਜਾ ਹੱਥ ਚੁੱਕ ਹੱਥ ਨਾਲ ਨਾਂਹ ਦਾ ਇਸ਼ਾਰਾ ਕੀਤਾ। ਮੈਂ ਉਸਦੇ ਹੰਝੂ ਸਾਫ਼ ਕੀਤੇ ਤੇ ਆਪਣਾ ਸਿਰ ਉਸਦੀ ਛਾਤੀ 'ਤੇ ਰੱਖ ਦਿੱਤਾ। ਉਹ ਕੁਝ ਕਹਿਣਾ ਚਾਹੁੰਦੀ ਸੀ। ਉਸ ਨੇ ਫਿਰ ਹੱਥ ਨਾਲ ਦੂਰ ਖੜ੍ਹੇ ਸੰਦੂਕ ਵੱਲ ਇਸ਼ਾਰਾ ਕੀਤਾ। ਮੈਂ ਵੇਖਿਆ, ਤੂੜੀ ਵਾਲੇ ਕੋਠੇ ਵਿੱਚ ਉਸ ਦਾ ਸੰਦੂਕ ਖੜ੍ਹਾ ਸੀ। ਇਹ ਇੱਥੇ ਕਿਵੇਂ? ਮੇਰਾ ਤਰਾਹ ਨਿਕਲ ਗਿਆ। "ਭਾਬੀ, ਇਹ ਸੰਦੂਕ ਇੱਥੇ?" ਮੈਂ ਚਾਹ ਲੈ ਕੇ ਆ ਰਹੀ ਜਗਦੇਵ ਦੀ ਵਹੁਟੀ ਤੋਂ ਪੁੱਛਿਆ। "ਹੋਰ ਕਿੱਥੇ ਲਾਉਂਦੇ ਭੈਣ ਜੀ, ਤੈਨੂੰ ਪਤਾ ਤਾਂ ਹੈ ਕਿ ਇਹ ਚੀਜ਼ਾਂ ਹੁਣ ਕੋਠੀਆਂ ਵਿੱਚ ਕਿੱਥੇ ਸੋਹਣੀਆਂ ਲੱਗਦੀਆਂ ਨੇ।" ਉਸ ਦੀ ਇਹ ਗੱਲ ਸੁਣ ਕੇ ਮੈਂ ਹੱਕੀ-ਬੱਕੀ ਰਹਿ ਗਈ। ਤਾਈ ਨੇ ਹੌਂਕਾ ਲਿਆ। ਉਸ ਨੇ ਇੱਕ ਹੱਥ ਨਾਲ ਆਪਣਾ ਸਿਰਹਾਣਾ ਟੋਹਿਆ ਤੇ ਮੇਰੇ ਹੱਥ ਵਿੱਚ ਕੁਝ ਰੱਖਿਆ ਤੇ ਅੱਖਾਂ ਮੀਟ ਲਈਆਂ। ਤਾਈ ਪੂਰੀ ਹੋ ਚੁੱਕੀ ਸੀ। ਮੇਰੇ ਹੱਥ ਵਿੱਚ ਸੰਦੂਕ ਦੀਆਂ ਚਾਬੀਆਂ ਤੇ ਜਿੰਦਰਾ ਸੀ।